ਇਹ ਚੜ੍ਹ ਗਈ ਘੋੜੀ ਤੇ।
ਕੀ ਚੱਲਦਾ ਸਰ?
ਜਾਮਣਾਂ ਤੋੜਨ ਦੀ ਤਿਆਰੀ ਆ ਬਈ।
ਹਾਏ ਹਾਏ।
ਸ਼ੂਟਿੰਗ ਕਰਦੀ ਕਰਦੀ ਜਾਮਣਾਂ ਤੋੜਦੀ।
ਉਹ ਗਲ ਪਰ ਮੇਰਾ ਵੱਜੀ ਕਿਤੇ। ਇੱਧਰ ਨੂੰ ਹੋ ਬੇਬੇ, ਇੱਧਰ ਨੂੰ ਆ ਫੜ।
ਬੇਬੇ ਸਾਡੀ ਹੈ।
ਆ ਕੇ ਮੇਰੀ ਸੱਸ, ਪਤਾ ਨਹੀਂ ਮੈਂ ਭੁੱਲ ਗਈ, ਆ ਕੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਐ ਨਾ, ਮੁੰਡਿਆ ਬੇਬੇ ਨੂੰ ਸਮਝਾ ਲੈ ਵੇ ਮੇਰੇ ਨਾਲ ਲੜਦੀ ਐ। ਉਹ ਕੰਮ ਹੋ ਗਿਆ ਹਨਾ, ਮੈਂ ਤਾਂ ਜਾਮਣ ਤੇ ਚੜ੍ਹ ਗਈ ਹਨਾ।
ਤਾਂ ਹਰੋ ਮੈਂ ਤੋਰੀ।
ਮੁੰਡਿਆ ਬੇਬੇ ਨੂੰ ਸਮਝਾ ਲੈ ਵੇ ਜਾਮਣ ਤੇ ਚੜ੍ਹਦੀ।
ਜਾਮਣਾਂ ਤੋੜ ਲਾ।
ਬੇਬੇ ਨੂੰ ਸਮਝਾ ਲੈ ਵੇ।
ਤੇ ਲਾਲੀ ਕਹੀ ਜਾਵੇ ਸਾਡੀ ਬੁੜੀ ਮਾਰਤੀ।
ਬੁੜੀ ਮਾਰਤੀ, ਸੋਡੇ ਵਰਗੇ ਸਿੱਟੇ ਹੋਊਗਾ, ਉਹ ਐਡਾ ਭਲਾ ਨਹੀਂ ਹੈਗਾ ਵੀ ਚੱਕੀ ਜਾਊਗਾ।
ਬਸ ਇੰਨੀ ਕੁ ਗੱਲ ਹੈ?
ਹੈਂ?
ਇੰਨੀ ਕੁ ਗੱਲ?
ਦੇਖ ਲੈ ਭੂਆ।
ਫਿਰ ਹੁਣ ਭਲਾ ਕੌਣ ਸਾਹਮਣੇ ਲੈ, ਜਾਣ ਬੁੱਝ ਕੇ ਪੰਗੇ ਲੈਨੀ ਆ ਮੈਂ।
ਬੇਬੇ ਪੰਗੇ ਨਾ ਲਵੇ।
ਕੀ ਕਰੀਏ, ਸਰਦਾ ਨਹੀਂ, ਢਿੱਡ ਕਾਰੇ ਕਰਾਉਂਦਾ ਹੈ। ਜੀਭ ਮੂਤਦੀ ਐ, ਜੀਭ ਮੂਤਦੀ ਐ।
ਹਾਏ ਹਾਏ, ਬੇਬੇ ਦੀ ਜੀਭ ਮੂਤਦੀ ਐ।
ਹੋਰ ਗੱਲ ਝੂਠੀ ਨਹੀਂ ਕਹਿੰਦੀ ਮੈਂ, ਸੱਚੀ ਕੋਈ ਕਹਿੰਦੀ ਆ। ਬਾਂਦਰਾਂ ਵਾਂਗੂ ਨਾ, ਸੱਚੀ ਕਹੇ, ਮੂੰਹ ਪਰ ਕਹੇ, ਪਰ ਮੂੰਹ ਪਰ ਕਹਿੰਦੀ ਆ, ਸੱਚੀ ਹੈਂ?
ਤਿੰਨ ਬੰਦੇ ਨਹੀਂ ਹੈਗੇ ਅੱਜ ਆਪਣੇ ਚ। ਤਿੰਨ ਬੰਦੇ ਨਹੀਂ ਹੈਗੇ ਅੱਜ ਆਪਣੇ ਚ।
ਅੱਛਾ, ਕੋਈ ਗੱਲ ਨਹੀਂ, ਮੈਂ ਤਿੰਨ ਵਰਗੀ ਕੱਲੀ ਹੋਈ ਐ, ਮੈਨੂੰ ਦਿਓ ਦਲੇਰੀ ਜੀ, ਮੈਂ ਤਾਂ ਕੱਲੀ ਬਥੇਰੀ ਜੀ। ਨਾ ਫੜ ਚੁੰਨੀ।
ਵੀਡੀਓ ਹਜੇ ਸ਼ੁਰੂ ਕਰਦੇ ਸੀਗੇ।
ਬੇਬੇ ਸਾਡੀ
ਪਹਿਲਾਂ ਕਹਿੰਦੇ ਜਾਮਣਾਂ ਖਾਣੀਆਂ ਨੇ, ਵੀਡੀਓ ਬਣੇ ਨਾ ਬਣੇ ਅੱਜ। ਕਿਉਂ ਬੇਬੇ, ਆਹੀ ਗੱਲ ਹੈ?
ਆਹੀ ਹੈ ਭਰਾਵਾ।
ਹਾਂਜੀ, ਬੇਬੇ ਦੀ ਸਾਡੀ ਦੀ ਜੀਭ ਮੂਤਦੀ ਸੀ।
ਤਿੰਨ ਬੰਦੇ ਸਾਡੇ ਗਏ ਹੋਏ ਨੇ।
ਸਾਡੇ ਦੂਜੇ ਐਕਟਰ ਨਹੀਂ ਆਉਂਦੇ, ਓਨਾ ਚਿਰ ਅਸੀਂ ਐਂ ਟਾਈਮ ਪਾਸ ਕਰਦੇ ਰਹਿੰਦੇ ਆ ਜੀ।
ਸਾਡਾ ਨੂਰ ਅੰਦਰ ਪਿਆ ਟੌਰ ਨਾਲ।
ਐ ਨਹੀਂ ਪਤਾ ਅੱਜ ਐਂ ਮੁੜ ਜੀ ਬਿਨਾਂ ਵੀਡੀਓ ਬਣਾਏ।
ਕਾਹਨੂੰ ਮੁੜਦਿਆਂ ਬਣਾਵਾਂਗੇ।
ਕੱਲ੍ਹ ਵਾਲਾ ਸ਼ੂਟ ਚ ਅੱਧ ਚ ਰਹਿੰਦਾ ਸੀ, ਅੱਜ ਉਹੀ ਪੂਰਾ ਕਰਾਂਗੇ।
ਆ ਕੁਰਸੀ ਫੜਾਈਂ ਪੁੱਤ ਇੱਧਰ। ਕੁਰਸੀ ਕੀ ਕਰੇਂਗੀ ਫਿਰ, ਉਹ ਡਿੱਗ ਜੂ। ਕੁਰਸੀ ਇਹ ਡਿੱਗ ਜੂ।
ਇਹ ਨਾਲ ਹੀ ਆ।
ਨਹੀਂ, ਮੈਨੂੰ ਲੱਗਦਾ ਮੈਨੂੰ ਤਾਂ ਜਾਮਣ ਦੇ ਉੱਤੇ ਹੀ ਬੈਠਣਾ ਲੱਗੂ।
ਨਹੀਂ ਕੁੜੀਏ ਗਈ।
ਵਾਂਗੂ।
ਆ ਦੇਖ ਇੱਧਰ।
ਇਹ ਵੀ ਆਹੀ ਕੁਛ ਹੈ, ਇੱਕੋ ਹੀ ਦਾਦਾ ਪੁੱਤ ਹੈ।
ਬੇਬੇ, ਐਂ ਕਰੋ, ਟਾਹਣੀ ਦੇ ਉੱਤਲੇ ਤੇ ਚੜ੍ਹ, ਸਿਰੇ ਵਾਲੇ ਤੇ।
ਕਿਹੜੇ ਤੇ?
ਹੈਂ?
ਮੈਂ ਤਾਂ ਆਪ ਕਹੀ ਜਾਂਦੀ ਇਹਨੂੰ, ਮੈਂ ਟਪੂਸੀ ਮਾਰ ਕੇ ਬੀਬੋ ਭੂਆ ਵਾਂਗੂ ਚੜ੍ਹ ਉੱਪਰ ਨੂੰ।
ਕਿਤੇ ਹੋਰ ਨਾ ਚੂਹਾ ਤੜਾ ਲਾ ਜਾਂ ਰਹਿ ਜੂਗੀ ਬੀਬੋ ਭੂਆ ਵਰਗੀ ਬਣੂ।
ਮੈਂ ਤਾਂ
ਜਿੰਨਾ ਫਲ ਉੱਚਾ ਹੁੰਦਾ, ਓਨਾ ਮਿੱਠਾ ਹੁੰਦਾ ਬੇਬੇ।
ਹਾਂ, ਬਹੁਤ ਸਵਾਦ ਜਾਮਣਾਂ ਨੇ।
ਲੈ, ਉੱਥੇ ਹੀ ਖਾਈ ਜਾਂਦੀ ਐ। ਤੂੰ ਥੱਲੇ ਆ ਕੇ ਖਾ ਲਈਂ।
ਵੇ ਦੇਖੀਂ ਵੇ ਕੰਜਰਾਂ ਦਿਆ।
ਹਾਂ ਗੁਰਮਿੰਦਰੇ, ਵੀਡੀਓ ਕਾਲ ਬਣਾ ਕੇ ਦੇਖ ਲੈ, ਜਾਮਣਾਂ ਤੇ ਚੜ੍ਹੀ ਖੜੀ ਐ।
ਹਟ ਜਾ।
ਵੀਡੀਓ ਕਾਲ ਬਣਾ ਕੇ ਦੇਖ ਲੈ, ਲਾਂਗੜੀ ਭੂਆ ਜਾਮਣਾਂ ਤੇ ਚੜ੍ਹੀ ਖੜੀ ਐ।
ਬਣਾਉਂਦੇ ਸੀ ਪੁੱਤ, ਫਿਰ ਬਣਾਵਾਂਗੇ ਕੀ, ਇਹ ਤਾਂ ਜਾਮਣ ਤੇ ਚੜ ਗਈ।
ਉਤਰਦੀ ਨਹੀਂ।
ਨਾ ਪੁੱਤ।
ਆ ਫੜੀ ਆ ਜਾਮਣ ਤੇ ਚੜੀ।
ਜਾਮਣਾ ਦੇਖੀ।
ਵੀਡੀਓ ਕਾਲ ਬਣਾ ਕੇ ਦੇਖ ਲੈ।
ਦੇਖੀ ਕੱਚੀਆਂ ਤੋੜੀ ਜਾਂਦੀ ਆ।
ਬਸ ਫਿਰ। ਨਹੀਂ ਹੈ ਨਹੀਂ ਫਿਰ ਬਾਈ।
ਕੱਚੀ।
ਖਾਈ ਜਾਂਦੀ ਹੈ ਤਾਂ ਬੈਠੀ।
ਹਾਏ, ਖਾ ਨਾ।
ਬਸ ਬਸ।
ਨਾ ਭਾਈ, ਇਹ ਗੱਲ ਗਲਤ ਆ।
ਦੇਖੀ ਪ੍ਰਬੰਧ।
ਆਹ ਦੇਖ, ਖਾਈਓ ਹੀ ਜਾਂਦੀ ਐ।
ਇੱਧਰ ਮਾਰੀ ਭਾਈ, ਲੈ ਕੈਮਰਾ।
ਸਾਨੂੰ ਤਾਂ ਬੇਬੇ ਕੱਚੀਆਂ ਕੱਚੀਆਂ ਤੋੜ ਕੇ ਦੇਈ ਜਾਂਦੀ ਹਰੀਆਂ।
ਹਾਂ।
ਖਾਈ ਜਾਂਦੀ ਹੈ।
ਮਿੱਠੀਆਂ
ਆਪ ਉੱਤੋਂ ਉੱਤੋਂ ਤੋੜ ਕੇ ਖਾਈ ਜਾਂਦੀ ਐ।
ਚੜੋ ਬਾਈ ਮੇਰੇ ਬਰੋਬਰ।
ਬੇਬੇ, ਚੰਗਾ ਕੰਮ ਨਹੀਂ ਹੈਗਾ ਤੇਰਾ ਇਹ।
ਬਣਾਉਣੀ ਤਾਂ ਵੀਡੀਓ ਐ। ਚੜ ਗਈ ਉੱਤੇ, ਜਾਮਣ ਤੇ ਚੜ ਗਈ।
ਨਾ ਪੁੱਤ।
ਬਸ ਵੇ।
ਲੈ ਤੂੰ ਕਿਹੜੇ।
ਵਿਹੜੇ ਦੇ ਵਿੱਚ ਜਾਮਣ, ਉਹ ਤਾਂ ਜਾਮਣ ਤੇ ਚੜਦੀ ਐ।
ਕਹਿੰਦੇ ਮਾਮਾ ਮਾਮੀ ਨੂੰ
ਲਾਲੀ ਬੇਬੇ ਨੂੰ ਸਮਝਾ ਲੈ ਵੇ, ਸਾਡੇ ਨਾਲ ਲੜਦੀ ਐ।
ਨਾ।
ਹੈਂ?
ਗੱਲ ਸੁਣੋ ਵੇ ਮੁੰਡਿਓ।
ਬੇਬੇ, ਕੋਠੇ ਉੱਤੇ ਬਣੀ।
ਹਾਂ, ਠੀਕ ਹੈ ਪੁੱਤ।
ਜੀਭ ਤਾਂ ਸਾਰਿਆਂ ਦੀ ਮੂਤਦੀ ਆ, ਬਦਨਾਮ ਬੇਬੇ ਹੋਊਗੀ।
ਨਾ ਨਾ, ਉਹ ਤਾਂ ਦਾਖਲ ਹੈ।
ਨਾ, ਜੀਭ ਨਹੀਂ ਮੂਤਦੀ ਕਿਸੇ ਦੀ ਵੀ ਨਾ।
ਖਾਣ ਕੁੱਤੇ ਸਾਰੇ, ਖੱਜਲ ਖਰਾਬ ਬੇਬੇ।
ਨੂਣ ਦੀ ਜੇ ਨੂਣ ਹੋਵੇ ਹੁਣ।
ਖੱਜਲ ਖਰਾਬ ਤਾਂ ਹੋਊਗੀ ਬੇਬੇ। ਅਗਲਾ ਕੁੱਤਾ ਹੋਏ ਝੱਟੇ ਜਾਮਣ ਤੇ ਚੜੀ ਖੜੀ ਐ। ਤੇ ਖਾਣ ਕੁੱਤੇ ਸਾਰੇ ਨੇ।
ਜਾਂਦੀ ਇੱਕ।
ਜਾਂ ਤਾਂ ਸਾਰੇ ਜੀਭ ਨੂੰ ਲਾ ਲਓ ਜਿੰਦਾ, ਤੋਪੇ ਲਵਾ ਲਓ, ਇਹ ਮੈਂ ਖਾਊਂਗੀ। ਜੇ ਹੁਣ ਤੁਸੀਂ ਖਾਣੀ ਹੈ ਤਾਂ ਫਿਰ ਮੈਨੂੰ ਖੱਜਲ ਖਰਾਬ ਨਾ ਕਰੋ, ਬਰੋਬਰ ਚੜੋ।
ਅੱਛਾ।
ਉੱਤੇ ਮਿੱਠੀਆਂ ਮਿੱਠੀਆਂ ਦੇ ਦੋਸਤੀ ਖਾਈ ਜਾਂਦੀ ਸਾਡੇ ਕੋਲ ਕੀ ਹੈਗਾ?
ਤੂੰ ਤਾਂ ਉੱਪਰ ਹੀ ਖਾਈ ਜਾਂਦੀ ਆ।
ਆ ਦੇਖ, ਆ ਦੇਖ, ਜਿਹੜੀ ਹੈਗੀ ਹੁੰਦੀ ਉਹੀ ਖਾ ਲੈਂਦੀ ਐ।
ਮੌਕੇ ਤੇ ਪ੍ਰੂਫ ਮਿਲ ਗਿਆ।
ਹਾਂ।
ਧੰਨਵਾਦ ਤੁਹਾਡਾ ਜੀ।
ਨੂਰ ਵੀ ਬੋਲਦਾ ਅੱਜ ਤਾਂ।
ਲੈ ਬੇਬੇ, ਸੁਣਾ ਕੋਈ ਗੱਲਬਾਤ।
ਕੀ ਸੁਣਾਵਾਂ?
ਮੂੰਹ ਭਰਿਆ ਪਿਆ ਜਾਮਣਾ ਦਾ ਸੁਣਾਊ ਕਿਹੜੇ ਵੇਲੇ।
ਬੋਲੂਗੀ ਕੀ?
ਢਿੱਡ ਕਾਰੇ ਕਰਾਉਣ।
ਮੂੰਹ ਚ ਨਹੀਂ ਪਾਉਣੀ ਜਾਮਣਾ ਇੱਧਰ।
ਨਾ ਭਾਈ, ਇਹ ਕੀ ਗੱਲ, ਨਾ ਮੈਂ ਤੇਰਾ ਕੁਝ ਦੇਣਾ ਹੈ।
ਆ ਬੇਬੇ ਚੀਟਿੰਗ ਕਰਦੀ
ਆ, ਛੱਡ ਦੋ ਘੋੜੀ, ਛੱਡ ਦੋ।
ਲੈ ਛੱਡ ਦਿਓ, ਕੋਈ ਗੱਲ ਨਹੀਂ।
ਲੈ ਵੀ।
ਏ ਵੇ ਪਰ ਉੱਡ ਜਾਣੇ, ਮਰ ਜਾਓ, ਮਾਰ ਦਿਓਗੇ ਮੈਨੂੰ।
ਇੰਨਾ ਨਹੀਂ ਹੋਇਆ।
ਚੌੜ ਕਰਦੇ ਨੇ ਤੇਰੇ ਨਾਲ।
ਨਾ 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 ਭਾਈ, ਆਈ ਜੀ ਚੌੜ ਚੌੜ ਚੋਰ ਪੰਜ।
ਬੇਬੇ ਕਾਕੀ।
ਅੱਜ ਸਵੇਰੇ ਇੰਨੀ ਸਲਾਹ ਤਾਂ ਬਣਾਈ ਸੀ ਵੀ ਆਪਾਂ 9 ਵਜੇ ਨੂੰ ਵੀਡੀਓ ਬਣਾਉਣ ਲੱਗ ਜਾਂਗੇ।
ਹਾਂ, ਫੇਰ ਸਾਰੇ ਦਿਨ ਚ ਜੇ ਲਵੇ ਲੱਗੂ ਗੱਲ ਮਾੜੀ ਮੋਟੀ ਵੀ।
ਮੈਂ ਤੈਨੂੰ ਉਹੀ ਗੱਲ ਦੱਸਦੀ ਆ।
ਕੱਚੇ।
ਹੁਣ ਇਹ ਤਾਂ ਚੜ ਗਈ ਜਾਮਣ ਤੇ।
ਅਸੀਂ ਵੀਡੀਓ
ਟਾਈਮ ਕਿੰਨਾ ਹੋ ਗਿਆ?
ਕਰਿਆ ਕੀ ਜਾਵੇ?
ਟਾਈਮ ਕਿੰਨਾ ਹੋ ਗਿਆ?
ਇਹ ਤਾਂ ਜਾਮਣ ਤੇ ਚੜੀ ਨੂੰ 12 ਵੱਜ ਗਏ, 9 ਵਜੇ ਆਏ ਸੀ।
ਹਾਂ, ਪਹਿਲਾਂ ਗੱਲਾਂ ਮਾਰੀ ਗਏ।
ਪਹਿਲਾਂ ਗੱਲਾਂ ਮਾਰੀ ਗਏ, ਹੁਣ 12:30 ਹੋ ਗਏ, 1 ਵੱਜਣ ਵਾਲਾ ਹੈ।
ਦੇਖੇ।
12:30 ਹੋ ਗਏ, ਤੁਸੀਂ ਐ ਹਿਸਾਬ ਲਾਓ, ਐ ਤਾਂ ਨਹੀਂ ਸਰਦਾ।
ਹਜੇ ਪਤਾ ਕੋਈ ਨਹੀਂ ਹੈਗਾ ਵੀ ਅੱਜ ਅਸੀਂ ਉਰੋਂ
ਨਾ, ਅੱਜ ਵੀਡੀਓ ਬਣਦੀ ਨਹੀਂ।
ਸ਼ਾਟ ਇੱਕ ਵੀ ਨਹੀਂ ਲਿਆ ਹਜੇ।
ਨਾ ਨਾ, ਭੋਰਾ ਵੀ ਨਹੀਂ। ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਤਾਂ ਅੰਦਰ ਬੈਠੀ, ਮੈਨੂੰ ਕੀ ਪਤਾ ਹੈ ਵੀ ਇਹ ਜਾਮਣ ਤੇ ਚੜ ਗਈ।
ਵੇ ਭਾਈ, ਸੁਣਨ ਵਾਲਿਓ ਤੇ ਦੇਖਣ ਵਾਲਿਓ।
ਖੜ ਜਾ, ਹਾਂ ਹੁਣ ਬੋਲ।
ਵੇ ਵੀਰੋ, ਸੁਣਨ ਵਾਲਿਓ ਤੇ ਦੇਖਣ ਵਾਲਿਓ, ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ।
ਇਹ ਇੱਕ ਸ਼ਾਟ ਨਹੀਂ ਲੈਤਾ, ਸਾਡੇ ਐਕਟਰਾਂ ਹੀ ਨੇ ਥੋੜੇ ਜਿਹੇ ਠੰਡੇ ਹੀ ਚੱਲਦੇ ਨੇ ਇਹ।
ਨਾ ਜਾ ਬੇਬੇ, ਉਤਰਾ ਕਰਾ ਬਣਾਈਏ ਵੀਡੀਓ। ਨਹੀਂ ਫਿਰ ਦੇਖੀ ਮਰੁੱਗ ਭਰ ਰੱਖਿਆ ਮਿੱਠੀਆਂ ਮਿੱਠੀਆਂ ਦਾ।
ਨਾ।
ਬੇਬੇ।
ਇੱਥੇ ਤਾਂ ਬਸ ਦੂਜਾ ਪਾਸੇ ਥੱਲੇ ਦਾ ਲਾਉਣਾ।
ਫੜਨੀ ਉਹ ਤੋਂ ਹੱਥ 'ਚ ਫੜ।
ਆ ਜਾਮਣਾ ਫੜਾ ਮੈਨੂੰ।
ਫੜਾਈ, ਫੜ ਫੜ।
ਜਾਮਣਾ।
ਫੜਾ ਦੇ।
ਇਹ ਆ ਲੈ।
ਹਾਏ, ਪਾ ਗਈ ਦੋ ਚਾਰ ਟੱਟੀਆਂ।
ਮੂੰਹ ਦੇ।
ਨਹੀਂ ਬਸ।
ਸਿਆਣੇ ਨੇ ਸਹੀ ਖਜੂਰ ਤੇ ਚੜ੍ਹਨਾ ਸੌਖਾ, ਉਤਰਨਾ ਬਹੁਤ ਔਖਾ ਪਰ।
ਹਟ ਜਾ, ਆ ਮੁੰਡੇ ਨੂੰ ਹਟਾਓ। ਲੈ ਬਈ।
ਉਹੀ ਹਾਲ ਘੋੜੀ ਦਾ।
ਨਹੀਂ, ਇਹ ਨਹੀਂ ਕੁਛ ਕਹਿੰਦਾ ਜਾ।
ਨਹੀਂ, ਹਲਿਆ ਨਾ।
ਬੇਬੇ, ਜਾਮਣਾਂ ਹੋਰ ਖਾਣੀਆਂ ਨੇ? ਲੈ ਹੁਣ ਆਉਣ ਦੇ, ਘੋੜੀ ਵੀ ਗਈ, ਗਈ।
ਕੋਈ ਨਾ, ਕਹਿ ਦੇ ਵਗ ਜਾਣ ਦੇ।
ਮੈਂ ਵੀ ਗਈ, ਗਈ।
ਮੈਂ ਵੀ ਗਈ, ਗਈ। ਦੇਖਾ ਪੁੱਤ ਵੇ, ਕਈਆਂ ਜੀਆਂ ਨੇ।
ਬੇਬੇ ਦੀ ਤਾਂ ਹੁਣ ਜਾਨ ਨਿਕਲ ਗਈ ਸੀ ਵੀ ਇਹਨਾਂ ਨੇ ਤਾਂ ਜਾਮਣਾਂ ਖਾ ਲਈਆਂ, ਮੈਂ ਰਹਿ ਗਈ। ਬੇਬੇ ਨੇ ਤਾਂ ਹੁਣ ਤਾਂ ਤੋੜੀਆਂ ਨੇ।
ਰੰਗ ਵਾਲੇ ਵੀ ਕਹਿੰਦੇ।
ਬਾਬਾ ਕਹਿੰਦਾ ਸਾਧ ਬਣੂੰਗਾ, ਹੈਂ? ਬੇਬੇ ਕਹਿੰਦੀ, ਬਾਬਾ ਕਹਿੰਦਾ ਸਾਧ ਬਣੂੰਗਾ, ਬੇਬੇ ਕਹਿੰਦੀ ਸਾਧ ਵੀ ਬਣੂੰਗਾ, ਫਕੀਰ ਵੀ ਬਣੂੰਗਾ।
ਹਾਂ।
ਬਾਬਾ ਕਹਿੰਦਾ ਗੋਰੀਏ ਰਲੂੰਗਾ ਸਾਧਾਂ ਦੇ ਨਾਲੇ।
ਹਾਂ।
ਬੇਬੇ ਕਹਿੰਦੀ ਐ, ਵੇ ਸਾਧ ਵੀ ਬਣੇਗਾ, ਫਕੀਰ ਵੀ ਬਣੇਗਾ, ਨਾ ਰਲੀਂ ਤੂੰ ਸਾਧਾਂ ਦੇ ਨਾਲ।
ਹਾਂ।
ਸਾਧਾਂ ਨੇ ਤਾਂ ਦੇਣੇ ਧਾਗੇ ਵੇ ਸੂਤੇ, ਤੈਥੋਂ ਦਿੱਤੇ ਨੀ ਵੇ ਜਾਣੇ।
ਹਾਂ।
ਸਾਧੂਆ, ਤੈਥੋਂ ਦਿੱਤੇ ਨੀ ਵੇ ਜਾਣੇ। ਸਾਧਾਂ ਨੇ ਲੇਟਣਾ ਧੂਣਿਆਂ ਦੇ ਉੱਤੇ, ਤੈਥੋਂ ਲੇਟਿਆ ਨੀ ਵੇ ਜਾਣਾ। ਸਾਧੂਆ, ਤੈਥੋਂ ਲੇਟਿਆ ਨੀ ਵੇ ਜਾਣਾ। ਬੇਬੇ ਕਹਿੰਦੀ ਫਿਰ, ਕਹਿੰਦੀ ਐਂ ਕਰ ਫਿਰ ਹੁਣ, ਸਾਧਾਂ ਨੇ ਖਾਣੀ ਅੱਠ ਪਹਿਰੀ ਰੋਟੀ, ਤੈਥੋਂ ਕੱਟਿਆ ਨੀ ਵੇ ਜਾਣਾ। ਸਾਧੂਆ, ਤੈਥੋਂ ਕੱਟਿਆ ਨੀ ਵੇ ਜਾਣਾ। ਸੱਚੀਆਂ ਗੱਲਾਂ ਨੇ ਤੇਰੀਆਂ, ਹਨਾ? ਬਾਬੇ ਨੂੰ ਤਾਂ ਤੂੰ ਵਧੀਆ ਗੱਲਾਂ ਸੁਣਾਈਆਂ ਫਿਰ।
ਮੈਂ ਕਿਹਾ ਮੈਂ ਤੈਨੂੰ ਦੱਸਦੀ ਆਂ। ਕਹਿੰਦੇ ਰੰਨ ਨੂੰ ਨਾ ਬੋਲਿਆ, ਭੈਣ ਨੂੰ ਨਾ ਬੋਲਿਆ, ਮਾਂ ਨੂੰ ਕਹਿੰਦਾ ਬਹੂ, ਕਿਸੇ ਨੂੰ ਕੀ ਕਹਿੰਦਾ, ਸਾਧ ਵਿਚਾਰਾ ਗਊ, ਕਿਸੇ ਨੂੰ ਕੀ ਕਹਿੰਦਾ।
ਸੱਚੀ ਗੱਲ ਐ।
ਸਾਧ ਤਾਂ ਗਊਆਂ ਵਰਗੇ ਹੁੰਦੇ ਨੇ।
ਹੁੰਦੇ ਨੇ।
ਹਾਂ।
ਬੇਬੇ ਜਿਉਂਦੀ ਰਹਿ, ਬਹੁਤ ਸਵਾਦ ਜਾਮਣਾਂ ਨੇ।
ਕੋਈ ਬੇਬੇ ਦਾ ਗੁਣ ਮੰਨ ਲਿਓ, ਕਾਕਾ ਜਾਮਣਾਂ।
ਥੋੜਾ ਜਿਹਾ ਧੋਖਾ ਕਰ ਗਈ। ਆਹ ਹਰੀਆਂ ਤੋੜ ਤੋੜ ਸਿੱਟਦੀਆਂ। ਆਪ ਉੱਪਰ ਬੈਠੀ ਗਿਰੀਆਂ ਗਿਰੀਆਂ ਖਾ ਗਈ।
ਫਿਰ ਹੁਣ ਮੈਂ ਤਾਂ ਤੁਹਾਡਾ ਮਾਨ ਕਰਨੀ ਸੀ, ਰੱਖਤਾ ਤੁਹਾਡਾ ਮਾਨ। ਤੁਸੀਂ ਮੈਨੂੰ ਕੱਚੀਆਂ ਹੀ ਤੋੜ ਕੇ ਖਵਾ ਦਿਓ ਤਾਹਾਂ ਚੜ੍ਹ ਕੇ।
ਵੀਡੀਓ ਬਣਾ ਕੇ ਕੋਠੇ ਉੱਤੇ ਜਾਈ ਸ਼ਾਮ ਨੂੰ। ਉਹਦੇ ਗੁੱਛਾ ਕਿੰਨਾ ਘੈਂਟ।
ਸਾਰੀ ਜਾਮਣ।
ਸਲੰਗੜ ਬਚਾ ਉਹਦੀ।
ਨਿਗਾਹ ਪਈ ਸੀ ਪਹਿਲਾਂ।
ਬੇ ਪੁੱਤ, ਮੇਰੀ ਸੁਣ ਲੈ ਗੱਲ, ਸਾਰੇ ਜਾਮਣ ਘੈਂਟ ਐ। ਤੁਸੀਂ ਕਹੋਗੇ ਬੇਬੇ ਜਾਮਣ ਵੱਢ ਦਿਓ।
ਨਾ, ਨਾ।
ਇੰਨਾ ਤੰਗ ਨਾ ਕਰੋ ਬੇਬੇ ਨੂੰ।
ਆਹ ਲੈ ਪਾਣੀ ਪਾ ਕੇ ਜਾਂਦਾ ਮੈਂ ਤਾਂ ਰੋਜ਼ ਇਹ ਚ।
ਭਾਈ ਮੈਨੂੰ ਆ ਸ਼ੂਗਰ।
ਹਾਂ, ਫੇਰ ਤੈਨੂੰ ਫਾਇਦਾ ਨਹੀਂ ਜਾਮਣਾਂ ਦਾ?
ਵਾਧੂ ਫਾਇਦਾ ਹੈ, ਤਾਂ ਹੀ ਤਾਂ ਫਿਰ ਮੈਂ ਤਾਲੇ ਮਾਰ ਕੇ ਤਾਹਾਂ ਚੜ੍ਹੀ, ਘੋੜੀਆਂ ਬਸ਼ੇਰੀਆਂ ਤੇ ਨਹੀਂ ਮੈਨੂੰ ਚੜ੍ਹਨ ਦੀ ਕੀ ਲੋੜ ਸੀ।
ਸਹੀ ਗੱਲ ਹੈ।
ਆਖੇ ਲੱਗੇ ਹੈਂ?
ਹਾਂ।
ਲੱਗੇ ਨਹੀਂ ਆਖੇ?
ਨਾ ਨਾ, ਜਵਾਕਾਂ ਨੂੰ ਆਖੇ ਲੱਗਦੇ ਨੇ। ਜੇ ਮੈਂ ਮਰ ਗਈ, ਮੈਂ ਕਿਹਾ ਦੇਖੋ ਹੀ ਸਹੀ।
ਤੇਰੇ ਵਰਗੀਆਂ ਦੇ ਤਾਂ ਕੰਨ ਭਰ ਜਾਣਗੇ ਰੋਂਦੀਆਂ ਦੇ। ਜਿਹੜੇ ਕੋਈ ਜੀਰੀ ਭੈਣ ਭਾਈ ਪਿਆਰੇ ਭਤੀਜੇ ਭਾਣਜੇ, ਉਹਨਾਂ ਦੀ ਭਿੱਜ ਜਾਣਗੀਆਂ ਦਾੜੀਆਂ ਰੋਂਦੇ ਨੇ, ਰੋਣਗੇ ਬਥੇਰਾ ਮੈਨੂੰ।
ਅੱਛਾ।
ਹਾਂ।
ਫੇਰ ਤਾਂ ਸੱਚੀ ਗੱਲ ਹੈ।
ਮੈਂ ਮਾੜੀ ਨਹੀਂ ਕਿਸੇ ਤੇ ਸੋਚੀ।
ਮੈਂ ਤੈਨੂੰ ਕਹਿੰਦੀ ਆ ਕਿ ਤੈਨੂੰ ਰੋਣਗੇ ਅੰਬਰ ਦੇ ਤਾਰੇ, ਜਲ ਵਿੱਚ ਰੋਣ ਮੱਛੀਆਂ। ਫਿਰ ਤਾਂ ਤੈਨੂੰ ਅੰਬਰ ਦੇ ਤਾਰੇ ਵੀ ਰੋਣਗੇ।
ਰੋਣਗੇ, ਰੋਣਗੇ।
ਦਿਲਾਂ ਦੇ ਜਾਨੀ ਮਾਪੇ ਤੈਨੂੰ ਘੱਟ ਰੋਣਗੇ।
ਹਾਂ।
ਸਹੀ ਗੱਲ ਹੈ, ਤੈਨੂੰ
ਤੈਨੂੰ ਰੋਣਗੇ ਦਿਲਾਂ ਦੇ ਜਾਨੀ ਨੀ ਮਾਪੇ ਤੈਨੂੰ ਘੱਟ ਰੋਣਗੇ।
ਮਾਪੇ ਤਾਂ ਮੇਰੇ ਮਰ ਗਏ ਨੇ, ਰੋਊ ਕੌਣ? ਤੇਰੇ ਵਰਗੇ ਜਾਨੀ ਰੋਣਗੇ। ਤੇਰੇ ਵਰਗੀਆਂ ਰੋਣਗੀਆਂ ਹੇਜਣਾ।
ਨਾ ਹੁਣ ਤੁਹਾਡੀ ਸਲਾਹ ਹੈਗੀ ਹੈ ਵੀਡੀਓ ਦੀ?
ਬਣਾਵਾਂਗੇ।
ਹੁਣ ਖਾ ਕੇ ਪੇਟ ਪੂਜਾ ਕਰਕੇ ਘਰ ਨੂੰ ਮੁੜ ਜਾਂਗੇ। ਨਾ ਬਾਈ, ਬਣਾਵਾਂਗੇ।
ਪੌਣਾ ਇੱਕ।
ਨਾ ਨਾ ਪੁੱਤਾਂ ਦੇ, ਤੁਸੀਂ ਤਾਂ ਕਹਿੰਦੇ ਵੀਡੀਓ ਬਣਾਉਣੇ ਆ, ਫਿਰ ਪੂਰੀ ਕਰਦੇ।
ਆਪਾਂ ਤਾਂ ਉਹ ਕੰਮ ਕਰਤਾ, ਮੇਰਾ ਮੀਆਂ ਘਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂ। ਆ ਤਾਂ ਬੇਡਰੇ ਹੋ ਬਹਿ ਗਏ। ਵੇ ਲੈ ਪੁੱਤ।
ਆਪਾਂ ਨੇ ਕੀ ਕਰਾਉਣਾ?
ਲੈ ਪੁੱਤ, ਤੈਨੂੰ ਮੈਂ ਖਵਾਵਾਂ ਜਾਮਣਾ, ਆ ਜਾ ਲੈ।
ਅੱਜ ਪੂਰੇ ਕਿੰਨੇ ਚਿਰ ਚ ਰੰਗ ਹੋਇਆ?
3 ਦਿਨਾਂ ਚ।
ਲੈ।
ਸੁਣ ਲਾ।
15 ਦਿਨਾਂ ਚ ਰੰਗ, 15 ਦਿਨ ਲੱਗ ਗਏ।
ਘਰ ਪਰਿਵਾਰ ਦਾ ਸ਼ੂਟ ਅੱਜ 15 ਦਿਨਾਂ ਬਾਅਦ ਦੁਬਾਰੇ ਆਪਦੇ ਪੁਰਾਣੇ ਘਰ ਚ ਆ ਗਿਆ। ਹਜੇ ਵੀਡੀਓ ਸ਼ੁਰੂ ਨਹੀਂ ਹੋਈ ਤੇ
ਆਹ ਲਮਕਦਿਆਂ ਜਿਹਿਆਂ ਨੂੰ ਦੇਖ ਕੇ ਤੋੜ ਲਿਆ, ਪਿੱਛੋਂ ਕੱਚੀਆਂ ਨੇ ਨਾ।
ਜਾਮਣਾ ਤੇ ਜ਼ੋਰ ਦੇ ਰੱਖਿਆ।
ਬਈ ਇਹ ਖਾਣਾ ਵੀ ਜ਼ਰੂਰੀ ਹੈ, ਜੇ ਖਾਵਾਂਗੇ ਤਾਂ ਕਮਾਵਾਂਗੇ, ਨਹੀਂ ਕਿੱਥੋਂ ਕਮਾਵਾਂਗੇ? ਢਿੱਡ ਤਾਂ ਦੁਹਾਈਆਂ ਦੇਈ ਜਾਂਦਾ ਸੀ।
ਇੱਕ ਵੀਡੀਓ ਬਣੀ ਨਹੀਂ ਹਲੇ।
ਨਹੀਂ, ਢਿੱਡ ਦੁਹਾਈਆਂ ਦੇਈ ਜਾਂਦਾ ਸੀ, ਜਾਮਣੀ ਜਾਮਣੀ ਜਾਮਣਾ।
ਦੱਸ ਦੇ।
ਅੱਜ ਕੀ ਸੰਦੇਸ਼ ਦੇਣਾ ਲੋਕਾਂ ਨੂੰ ਵੀਡੀਓ ਚ?
ਵੀ ਜਿਹਦੇ ਕਿਸੇ ਮਾੜਾ ਮੋਟਾ ਨੌ ਥੇ ਹੁੰਦਾ ਹੈ, ਉਹ ਆ ਕੇ ਕੁੜੀਆਂ ਤੰਗ ਕਰਦੀਆਂ ਨੇ। ਉਹ ਤੰਗੀ ਦਿਖਾਉਣੀ ਆਪਾਂ ਲੋਕਾਂ ਨੂੰ ਵੀ ਐਂ ਤੰਗ ਕਰਦੇ ਨੇ, ਗਾਉਂ ਗਾਉਂ ਚ ਜੁੰਬਾ ਲਟਾਈ ਜਾਂਦੇ ਆ। ਇਹ ਪੁੱਤ ਗੱਲ ਐ ਹੋ ਜਾਂਦੀ ਆ।
ਕਨੌਡੀ ਬਿੱਲੀ ਚੂਹਿਆਂ ਤੋਂ ਕੰਨ ਪਟਾਉਂਦੀ ਐ।
ਹਾਂ, ਕਨੌਡੀ ਬਿੱਲੀ ਚੂਹਿਆਂ ਤੋਂ ਕੰਨ ਕਤਰਾਵੇ, ਕਤਰਾਉਣੇ ਵੀ ਪੈਂਦੇ ਨੇ ਪੁੱਤ ਜਦੋਂ ਗਾਉਂ ਹੁੰਦੀ ਹੈ।
ਤੇਰਾ ਕੀ ਕਰੈਕਟਰ ਅੱਜ?
ਮੇਰਾ, ਮੈਂ ਤਾਂ ਭਰਜਾਈ ਐ, ਨਣਦ ਆਊਗੀ।
ਨਣਦ ਕੌਣ ਹੈ?
ਨਣਦ ਦਾ ਸਰਪੰਚਣੀ।
ਕਿੱਥੇ ਬੈਠੀ ਆ ਉਹ?
ਉਹ ਕੋਈ ਨਹੀਂ, ਇੱਥੇ ਹੈ ਦਲਜੀਤ ਕੌਰ। ਜ਼ਮੀਨ ਹੈ।
ਕਿੰਨੀ ਕੁ?
4.5 ਕਿੱਲੇ ਆ।
ਵਾਹ, 4.5 ਭੂਆ ਦੇ ਨਾਲ ਕਿਹੜਾ ਕਰਾਉਂਦਾ?
ਨਾ, ਅੱਧ ਦੀ, ਅੱਧ ਦੀ।
ਬਾਪੂ ਮੇਰੇ ਤੋਂ।
ਪਤਾ ਕੀ ਆ?
ਮਾੜਾ ਜਿਹਾ ਸਕ੍ਰਿਪਟ ਪੜ੍ਹ ਲਿਆ ਕਰੋ।
ਨਾ, ਨਾ।
ਜੀ ਪੜ੍ਹ ਕੇ।
ਜੂੜ ਕਿੱਡਾ ਚੜ ਗਿਆ ਨਾ।
ਚੱਲ ਐਂ ਕਹਿੰਦੀ ਆ ਫਿਰ।
ਸਕ੍ਰਿਪਟ 'ਚ ਤਿੰਨ ਕਨਾਲਾਂ ਨੇ।
ਕੱਟ ਦੇ ਫਿਰ।
ਤਿੰਨ ਕਨਾਲਾਂ ਕਿਉਂ ਕਹਿੰਦਾ? ਜ਼ਿਆਦੇ ਕਹਿ।
ਨਾ ਨਾ, ਤਿੰਨ ਹੀ ਲਿਖੀਆਂ ਹੋਈਆਂ ਨੇ ਆਪਣੀਆਂ।